ਸਤਿ ਸ਼੍ਰੀ ਅਕਾਲ ਦੋਸਤੋ। ਭਾਰਤੀ ਰੇਲ ਨੈੱਟਵਰਕ ਦੁਨੀਆ ਦਾ ਚੌਥਾ ਸਭ ਤੋਂ ਵੱਡਾ ਰੇਲ ਨੈੱਟਵਰਕ ਹੈ, ਜਿਹਦੇ ਟਰੈਕ ਦੀ ਲੰਬਾਈ ਹੈ ਜਿਹੜੀ ਉਹ ਹੈਗੀ ਹੈ ਇੱਕ ਲੱਖ ਚਾਰ ਹਜ਼ਾਰ ਛੇ ਸੌ ਸੰਤਾਲੀ ਕਿਲੋਮੀਟਰ ਅਤੇ ਰੂਟ ਦੀ ਲੰਬਾਈ ਹੈ ਅਠਾਹਠ ਹਜ਼ਾਰ ਚਾਰ ਸੌ ਛੱਬੀ ਕਿਲੋਮੀਟਰ। ਅਠਾਰਾਂ ਸੌ ਬੱਤੀ ਵਿੱਚ ਭਾਰਤ 'ਚ ਰੇਲ ਲਾਈਨ ਪਾਉਣ ਦਾ ਸੁਪਨਾ ਲਿਆ ਗਿਆ ਸੀ ਅਤੇ ਪੰਜਾਬ ਵਿੱਚ ਇਹ ਸੁਪਨਾ ਕਦੋਂ ਸਾਕਾਰ ਹੋਇਆ, ਆਓ ਆਪਾਂ ਅੱਜ ਦੀ ਕਹਾਣੀ ਵਿੱਚ ਜਾਣਦੇ ਹਾਂ। ਦਰਅਸਲ ਦੋਸਤੋ, ਅਠਾਰਾਂ ਸੌ ਛੱਤੀ 'ਚ ਮਦਰਾਸ ਪ੍ਰੈਜ਼ੀਡੈਂਸੀ ਵਿਖੇ ਰੇਲਵੇ ਸੇਵਾ ਸ਼ੁਰੂ ਕਰਨ ਦੀ ਗੱਲ ਚੱਲਦੀ ਹੈ, ਪਰ ਇਹ ਕਦੇ ਵੀ ਸਿਰੇ ਨਹੀਂ ਸੀ ਚੜ੍ਹਦੀ। ਇਸ ਮਗਰੋਂ ਅਠਾਈ ਜੁਲਾਈ ਅਠਾਰਾਂ ਸੌ ਸੈਂਤੀ ਨੂੰ ਰੈੱਡ ਹਿਲਸ ਤੋਂ ਚਿਤਾਂਦਰੀ ਪੈਂਟ ਪੁਲ ਤੱਕ ਸਾਢੇ ਤਿੰਨ ਮੀਲ ਲੰਬੀ ਅਤੇ ਢਾਈ ਫੁੱਟ ਚੌੜੀ ਰੇਲਵੇ ਲਾਈਨ ਗ- ਵਿਛਾਈ ਜਾਂਦੀ ਹੈ, ਜਿਸ ਨੂੰ ਬਾਅਦ 'ਚ ਰੈੱਡ ਹਿੱਲ ਰੇਲ ਰੋਡ ਦਾ ਨਾਮ ਦਿੱਤਾ ਜਾਂਦਾ ਹੈ। ਇਹ 'ਤੇ ਗ੍ਰੇਨਾਈਟ ਢੋਣ ਲਈ ਗੱਡੀ ਚੱਲਦੀ ਹੈ। ਇਸ ਵਿੱਚ ਕੋਈ ਇੰਜਣ ਨਹੀਂ ਹੁੰਦਾ, ਇਹਨੂੰ ਪਸ਼ੂ ਖਿੱਚਦੇ ਨੇ। ਇਹ ਦਰਅਸਲ ਇਹ ਗੱਡੀ ਇੱਕ ਠੇਲਾ ਹੀ ਸੀਗੀ ਇੱਕ, ਜਿਸ ਦੇ ਉੱਤੇ ਡੇਢ ਟਨ ਪੱਥਰ ਰੱਖੇ ਗਏ ਸਨ। ਇਹੀ ਲਾਈਨ ਦੇ ਉੱਤੇ ਬਾਅਦ 'ਚ ਦੋ ਜਾਂ ਤਿੰਨ ਰੇਲ ਇੰਜਣ ਚਲਾ ਕੇ ਦੇਖੇ ਗਏ। ਅਠਾਰਾਂ ਸੌ ਅਠਤਾਲੀ ਦੇ ਵਿੱਚ ਭਾਰਤੀ ਰੇਲ ਦੇ ਪਿਤਾਮਾ ਲਾਰਡ ਡਲਹੌਜੀ ਨੇ ਭਾਰਤ ਵਿੱਚ ਰੇਲ ਸੇਵਾਵਾਂ ਨੂੰ ਸ਼ੁਰੂ ਕਰਨ ਦੀ ਬੜੀ ਗੰਭੀਰਤਾ ਦੇ ਨਾਲ ਇੱਕ ਬਹਿਸ ਨੂੰ ਸ਼ੁਰੂ ਕੀਤਾ, ਗੱਲ ਨੂੰ ਤੋਰਿਆ। ਫਰਵਰੀ ਅਠਾਰਾਂ ਸੌ ਇਕਵੰਜਾ ਵਿੱਚ ਬੰਬਈ ਤੋਂ ਕਲਿਆਣ ਤੱਕ ਰੇਲਵੇ ਲਾਈਨ ਵਿਛਾਉਣ ਦਾ ਕੰਮ ਸ਼ੁਰੂ ਹੋਇਆ। ਅਠਾਰਾਂ ਨਵੰਬਰ ਅਠਾਰਾਂ ਸੌ ਬਵੰਜਾ ਨੂੰ ਬੰਬਈ ਦੇ ਬੋਰੀਬੰਦਰ ਇਲਾਕੇ ਤੋਂ ਥਾਣੇ ਤੱਕ ਕੁਝ ਮਹਿਮਾਨਾਂ ਨੂੰ ਲੈ ਕੇ ਇੱਕ ਗੱਡੀ ਚੱਲੀ, ਜਿਹਦੇ ਵਿੱਚ ਭਾਰਤੀ ਅਤੇ ਯੂਰਪੀਨ ਸ਼ਖਸੀਅਤਾਂ ਕੁਝ ਸਵਾਰ ਸੀਗੀਆਂ। ਫੋਕਲੈਂਡ ਨਾਮੀ ਇੰਜਣ ਸੀ ਜਿਹੜਾ ਇਹਦੇ ਅੱਗੇ ਲੱਗਿਆ ਗੱਡੀ ਨੂੰ ਖਿੱਚਣ ਵਾਸਤੇ। ਇਸ ਗੱਡੀ ਨੇ ਪੈਂਤੀ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ। ਇਹ ਤਜਰਬਾਤੀ ਸੀ ਜਿਹੜਾ ਸਫ਼ਰ ਸੀਗਾ। ਇਸ ਤੋਂ ਮਗਰੋਂ ਜਿਹੜਾ ਸੋਲਾਂ ਅਪ੍ਰੈਲ ਅਠਾਰਾਂ ਸੌ ਤਰਵੰਜਾ ਨੂੰ ਇਸੇ ਮਾਰਗ 'ਤੇ ਸਾਹਿਬ, ਸੁਲਤਾਨ ਅਤੇ ਸਿੰਧ ਨਾਮੀ ਤਿੰਨ ਇੰਜਣਾਂ ਨੇ ਚੌਦਾਂ ਡੱਬਿਆਂ ਵਾਲੀ ਗੱਡੀ ਨੂੰ ਖਿੱਚਿਆ, ਜਿਹਦੇ ਵਿੱਚ ਭਾਰਤੀ ਅਤੇ ਯੂਰਪੀਨ ਚਾਰ ਸੌ ਸ਼ਖਸੀਅਤਾਂ ਸੀਗੀਆਂ ਉੱਥੇ। ਇਸ ਗੱਡੀ ਨੇ ਜਿਹੜਾ ਇਹ ਪੈਂਤੀ ਕਿਲੋਮੀਟਰ ਦਾ ਸਫ਼ਰ ਸੀਗਾ, ਇਹ ਇੱਕ ਘੰਟਾ ਪੰਦਰਾਂ ਮਿੰਟ ਵਿੱਚ ਪੂਰਾ ਕੀਤਾ ਸੀ। ਚੌਦਾਂ ਨਵੰਬਰ ਅਠਾਰਾਂ ਸੌ ਅਠਾਹਠ ਨੂੰ ਵਾਇਸਰਾਏ ਦਿੱਲੀ ਰੇਲਵੇ ਦਾ ਮੇਰਠ ਅੰਬਾਲਾ ਸੈਕਸ਼ਨ ਸ਼ੁਰੂ ਕਰਦੇ ਨੇ। ਇਸ ਤੋਂ ਬਾਅਦ ਦੇ ਵਿੱਚ ਅਕਤੂਬਰ ਅਠਾਰਾਂ ਸੌ ਸੱਤਰ ਦੇ ਵਿੱਚ ਪੰਜਾਬ, ਸਿੰਧ ਅਤੇ ਦਿੱਲੀ ਰੇਲਵੇ ਇਹ ਆਪਣਾ ਕੰਮ ਪੂਰਾ ਕਰ ਲੈਂਦਾ। ਦਿੱਲੀ ਨੂੰ ਲਾਹੌਰ ਦੇ ਨਾਲ ਮਿਲਾ ਦਿੱਤਾ ਜਾਂਦਾ ਹੈ, ਪਹਿਲਾਂ ਜਿਹੜਾ ਕਿ ਅੱਗੇ ਮੁਲਤਾਨ ਦੇ ਨਾਲ ਜੁੜਿਆ ਹੋਇਆ ਹੈ। ਮਤਲਬ ਕਹਿਣ ਤੋਂ ਭਾਵ ਇਹ ਹੈ ਕਿ ਅੰਬਾਲੇ ਤੋਂ ਲੈ ਕੇ ਜਿਹੜਾ ਲੁਧਿਆਣੇ ਤੱਕ ਦਾ ਸੈਕਸ਼ਨ ਹੈ, ਇਹ ਅਠਾਰਾਂ ਸੌ ਅਠਾਹਠ ਤੋਂ ਨਵੰਬਰ ਅਠਾਰਾਂ ਸੌ ਸੱਤਰ ਦੇ ਵਿੱਚ ਬਣਦਾ ਹੈ, ਕਿਉਂਕਿ ਜਿਹੜੇ ਰੇਲਵੇ ਸਟੇਸ਼ਨ ਨੇ ਇਹਨਾਂ ਦੇ ਵਿਚਾਲੇ ਇਹ ਨੇ ਸਾਰੇ ਅਠਾਰਾਂ ਸੌ ਸੱਤਰ 'ਚ ਬਣੇ ਨੇ, ਜਦਕਿ ਜਿਹੜਾ ਲੁਧਿਆਣੇ ਦਾ ਰੇਲਵੇ ਸਟੇਸ਼ਨ ਹੈ ਇਹ ਅਠਾਰਾਂ ਸੌ ਚੌਂਹਠ ਦੇ ਵਿੱਚ ਬਣਿਆ ਹੋਇਆ ਹੈ। ਅਠਾਰਾਂ ਸੌ ਸੱਠ ਦੇ ਵਿੱਚ ਬਣਦਾ ਹੈ ਲਾਹੌਰ ਦਾ ਰੇਲਵੇ ਸਟੇਸ਼ਨ, ਜਿਹਦਾ ਨਾਮ ਹੈ ਗੁਰੂ ਅਮਰਦਾਸ ਰੇਲਵੇ ਸਟੇਸ਼ਨ, ਬਾਅਦ 'ਚ ਇਹਨੂੰ ਲਾਹੌਰ ਰੇਲਵੇ ਸਟੇਸ਼ਨ ਕਹਿਣ ਲੱਗ ਗਏ ਨੇ। ਅਠਾਰਾਂ ਸੌ ਬਾਹਠ ਦੇ ਵਿੱਚ ਅਟਾਰੀ ਅੰਮ੍ਰਿਤਸਰ ਦਾ ਜਿਹੜਾ ਇਹ ਸਟੇਸ਼ਨ ਬਣਦੇ ਨੇ ਅਤੇ ਅਠਾਰਾਂ ਸੌ ਚੌਂਹਠ ਦੇ ਵਿੱਚ ਜਲੰਧਰ ਲੁਧਿਆਣਾ ਬਣਦੇ ਨੇ ਅਤੇ ਲੁਧਿਆਣੇ ਤੋਂ ਲੈ ਕੇ ਅੰਬਾਲੇ ਵੱਲ ਜਿੰਨੇ ਵੀ ਰੇਲਵੇ ਸਟੇਸ਼ਨ ਵਿਚਾਲੇ ਬਣਦੇ ਨੇ, ਇਹ ਸਾਰੇ ਅਠਾਰਾਂ ਸੌ ਸੱਤਰ ਦੇ ਵਿੱਚ ਹੋਂਦ ਦੇ ਵਿੱਚ ਆਉਂਦੇ ਨੇ। ਇਹ ਉਦੋਂ ਹੀ ਹੋਂਦ ਵਿੱਚ ਆਉਂਦੇ ਨੇ ਜਦੋਂ ਇਹ ਲਾਈਨ ਚੱਲ ਜਾਂਦੀ ਹੈ। ਇਹਦਾ ਮਤਲਬ ਬਾਕੀ ਸੈਕਸ਼ਨ ਪਹਿਲਾਂ ਪੂਰੇ ਕਰ ਲਏ ਗਏ ਸੀ, ਜਿਹੜਾ ਇਹ ਸੈਕਸ਼ਨ ਹੈ ਇਹ ਸਭ ਤੋਂ ਬਾਅਦ ਦੇ ਵਿੱਚ ਪੂਰਾ ਕੀਤਾ ਗਿਆ। ਇਹ ਮੇਰਾ ਖਿਆਲ ਹੈ ਜਿੱਥੇ ਤੱਕ ਪਰਸਨਲੀ ਉਹ ਇਹ ਹੈ ਵੀ ਇੱਥੇ ਬਰੋਡ ਗੇਜ ਜਿਹੜੀ ਰੇਲਵੇ ਲਾਈਨ ਹੈ ਉਹੀ ਪਾਈ ਗਈ ਸੀਗੀ, ਜਿਹੜੀ ਹੁਣ ਤੱਕ ਚੱਲ ਰਹੀ ਹੈ। ਇਹ ਨਹੀਂ ਪਤਾ ਕਿ ਦੋ ਲਾਈਨਾਂ ਚੱਲਦੀਆਂ ਸੀ ਇੱਕ, ਇਹ ਸਪਸ਼ਟ ਕਿਤੇ ਨਹੀਂ ਹੁੰਦਾ ਹੈਗਾ, ਕਿਤੇ ਰਿਕਾਰਡ ਨਹੀਂ ਮਿਲਦਾ ਇਸ ਗੱਲ ਦਾ। ਹਾਂ, ਇਹ ਜ਼ਿਕਰ ਜ਼ਰੂਰ ਆਉਂਦਾ ਹੈ ਕਿ ਇੱਕ ਰੇਲਵੇ ਲਾਈਨ ਇਹਦੇ ਵਿੱਚ ਉੱਨੀ ਸੌ ਬਾਰਾਂ ਦੇ ਵਿੱਚ ਪਈ। ਜਿਹੜੇ ਰੇਲਵੇ ਸਟੇਸ਼ਨ ਨੇ ਇਸ ਸੈਕਸ਼ਨ ਦੇ ਲੁਧਿਆਣੇ ਅਤੇ ਅੰਬਾਲੇ ਵਿਚਕਾਰ, ਉੱਥੇ ਕਿਸੇ ਨਾ ਕਿਤੇ ਰੇਲਵੇ ਸਟੇਸ਼ਨ 'ਤੇ ਪੜ੍ਹਿਆ ਲਿਖਣ ਨੂੰ ਮਿਲ ਜਾਂਦਾ ਹੈ ਵਿਚਕਾਰਲੀ ਲਾਈਨ ਉੱਨੀ ਸੌ ਬਾਰਾਂ, ਭਾਵ ਉੱਨੀ ਸੌ ਬਾਰਾਂ 'ਚ ਬਣੀ। ਇਹਦਾ ਮਤਲਬ ਪਹਿਲਾਂ ਇੱਕ ਰੇਲਵੇ ਲਾਈਨ ਚੱਲਦੀ ਹੋਣੀ ਹੈ, ਫਿਰ ਦੋ ਲਾਈਨਾਂ ਬਣੀਆਂ ਹੋਣਗੀਆਂ ਇਸ ਪਾਸੇ। ਗੱਲ ਆਪਾਂ ਹੁਣ ਗੋਬਿੰਦਗੜ੍ਹ ਰੇਲਵੇ ਸਟੇਸ਼ਨ ਦੀ ਕੀਤੀ ਸੀ। ਇਹ ਸਟੇਸ਼ਨ ਉੱਪਰੋਂ ਤੁਸੀਂ ਦੇਖ ਸਕਦੇ ਹੋ ਪੁਰਾਣੀਆਂ ਛੱਤਾਂ ਕਿਵੇਂ ਸੀ ਇਹਦੀਆਂ। ਇਹ ਸਟੇਸ਼ਨ ਵੀ ਅਠਾਰਾਂ ਸੌ ਸੱਤਰ ਦੇ ਵਿੱਚ ਬਣਿਆ ਸੀ ਅਤੇ ਉੱਨੀ ਸੌ ਚਾਰ ਦਾ ਜਿਹੜਾ ਸਰਕਾਰੀ ਗਜ਼ਟ ਹੈ ਉਹਦੇ ਵਿੱਚ ਨਾਭਾ ਸਟੇਟ ਦਾ ਜ਼ਿਕਰ ਕਰਦੇ ਹੋਏ ਇਸ ਰੇਲਵੇ ਸਟੇਸ਼ਨ ਦਾ ਜ਼ਿਕਰ ਆਉਂਦਾ ਹੈ। ਇਹ ਰੇਲਵੇ ਸਟੇਸ਼ਨ ਉਸ ਸਮੇਂ ਤੱਕ ਇੱਕ ਵਾਰੀ ਚੱਲ ਕੇ ਬੰਦ ਵੀ ਹੋ ਚੁੱਕਿਆ ਸੀ। ਦਰਅਸਲ ਇਹ ਮੰਡੀ ਉੱਨੀ ਸੌ ਦੋ ਦੇ ਵਿੱਚ ਬਣੀ ਸੀ ਅਤੇ ਉੱਨੀ ਸੌ ਚਾਰ ਦੇ ਵਿੱਚ ਸਟੇਸ਼ਨ ਬੰਦ ਹੋ ਗਿਆ ਸੀਗਾ। ਗਜ਼ਟ ਵਿੱਚ ਲਿਖਿਆ ਵੀ ਪਹਿਲਾਂ ਇੱਥੇ ਤਾਂਗੇ ਚੱਲਦੇ ਸੀ ਇਹ ਨਾਭਾ ਰਿਆਸਤ ਦੇ ਇਸ ਇਕਲੌਤੇ ਰੇਲਵੇ ਸਟੇਸ਼ਨ ਲਈ। ਮੇਰਾ ਖਿਆਲ ਸ਼ਾਇਦ ਸਵਾਰੀਆਂ ਘੱਟ ਸੀ ਜਾਂ ਕੁਛ ਹੋਰ ਕਾਰਨਾਂ ਕਰਕੇ ਇਸ ਨੂੰ ਪਹਿਲਾਂ ਬੰਦ ਕਰ ਦਿੱਤਾ ਗਿਆ ਸੀ ਅਤੇ ਬਾਅਦ ਵਿੱਚ ਫਿਰ ਸ਼ੁਰੂ ਕੀਤਾ ਗਿਆ।